ਤਾਂ ਪੰਜਾਬ ਦੇ ਖਾੜਕੂਵਾਦ ਦੇ ਵੇਲੇ ਦੀ ਗੱਲ ਕਰਾਂਗੇ ਕਿ ਉਸ ਦੌਰ ਦੇ ਵਿੱਚ ਕਿਵੇਂ ਝੂਠੇ ਪੁਲਿਸ ਮੁਕਾਬਲੇ ਪੰਜਾਬ ਦੀ ਧਰਤੀ ਤੇ ਹੋਏ, ਆਖਰਕਾਰ ਇਸ 'ਚ ਡਿਵੈਲਪਮੈਂਟ ਕਿਹੜੀ ਹੋਈ ਹੈ, ਗੁਰਪ੍ਰੀਤ, ਇਹ ਦੱਸਣਾ ਬੜਾ ਜ਼ਰੂਰੀ ਹੈ।
ਸੋ ਬਿਲਕੁਲ ਮਾਮਲੇ ਦੇ ਵਿੱਚ ਜਿਹੜੇ ਲਾਪਤਾ ਨੌਜਵਾਨ ਦੀ ਜਾਂਚ ਦੇ ਮਾਮਲੇ ਦੇ ਵਿੱਚ ਸੀਬੀਆਈ ਅਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋਇਆ। ਜਨਹਿਤ ਪਟੀਸ਼ਨ ਤੇ ਸੁਣਵਾਈ ਕਰਦਿਆਂ High Court ਨੇ ਨੋਟਿਸ ਜਾਰੀ ਕੀਤਾ।
ਤਾਂ ਇੱਕ PIL ਸੀ, ਪਟੀਸ਼ਨ ਕਰਤਾ ਤੇ ਵਕੀਲ RS Bains supreme court ਦੇ ਸੇਵਾ ਮੁਕਤ ਜੱਜ ਤੋਂ ਇਸ ਮਾਮਲੇ ਦੀ ਜਾਂਚ ਮੰਗ ਰਹੇ ਹੈ। ਉਹਨਾਂ ਨਾਲ ਸਾਡੀ ਟੀਮ ਨੇ ਖਾਸ ਗੱਲਬਾਤ ਕੀਤੀ ਹੈ।
ਪੰਜਾਬ ਨੇ 84 ਦਾ ਇੱਕ ਲੰਮਾ ਦੌਰ ਹੰਢਾਇਆ ਔਰ ਉਸ ਦੌਰ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਦੇ ਨਜਾਇਜ਼ ਕਤਲ ਕੀਤੇ ਗਏ। ਇਹੀ ਫੇਕ ਐਨਕਾਊਂਟਰਾਂ ਦਾ ਮਾਮਲਾ ਪੰਜਾਬ ਹਰਿਆਣਾ High Court ਪਹੁੰਚਿਆ ਤਾਂ High Court ਦੇ ਵੱਲੋਂ ਡਿਸੀਜਨ ਲਿਆ ਗਿਆ। ਗੱਲਬਾਤ ਕਰਾਂਗੇ RS Bains ਸਾਹਿਬ ਨਾਲ। ਬੈਂਸ ਸਾਹਿਬ, ਕੇਸ ਪੂਰਾ ਕੀ ਸੀ? 84 ਤੋਂ ਲੈ ਕੇ ਲਗਭਗ 94 ਤੱਕ ਕੇਸ ਸੀਗੇ, ਪੂਰਾ ਮਾਮਲਾ ਕੀ ਹੈਗਾ ਜੀ?
ਇਹ ਆਮ ਹੀ ਕਿਹਾ ਜਾਂਦਾ ਨਾ ਕਿ ਜੀ 25,000 ਮੁੰਡੇ ਮਾਰਤੇ ਪੰਜਾਬ ਪੁਲਿਸ ਨੇ ਤੇ ਬਿਨਾਂ ਕਾਨੂੰਨ ਦੇ ਹਿਸਾਬ ਨਾਲ ਪ੍ਰੋਸੀਜਰ ਲਈ, ਇਹ ਬੜਾ ਕਾਮਨ ਜਿਹੀ ਨੋਸ਼ਨ ਹੈ। ਤੇ ਜਦੋਂ ਪਹਿਲੀ ਵਾਰੀ ਇਹ ਗੱਲ ਆਈ ਤਾਂ ਜਸਵੰਤ ਸਿੰਘ ਖਾਲੜਾ ਪਹਿਲਾ ਬੰਦਾ ਸੀ ਜਿਹਨੇ 2097 ਕੇਸਾਂ ਦਾ ਡਿਟੇਲਸ ਲੱਭੀ ਸੀ ਤਿੰਨ ਕ੍ਰਿਮੇਸ਼ਨ ਗਰਾਊਂਡਸ ਤੇ, ਕਿ ਉੱਥੇ ਲਿਸਟ ਹੈ, ਮੁੰਡਿਆਂ ਦਾ ਨਾਮ ਵੀ ਹੈ।
ਜੀ ਜੀ
ਜਦੋਂ ਘਰੋਂ ਪਤਾ ਲੱਗਦਾ ਕਿ ਉਹਨਾਂ ਨੂੰ ਪੁਲਿਸ ਨੇ ਚੁੱਕਿਆ ਸੀ, ਉਹਨਾਂ ਦੇ ਉੱਤੇ ਕੋਈ ਕੇਸ ਨਹੀਂ ਚੱਲਿਆ ਤੇ ਸਿਰਫ ਲਾਸ਼ਾਂ ਜਲਾ ਦਿੱਤੀਆਂ ਗਈਆਂ, ਔਰ ਉਹ ਵੀ ਲਵਾਰਿਸ ਕਹਿ ਕੇ। ਇਹ ਉਦੋਂ 2097 ਕੇਸਾਂ ਦਾ ਪਤਾ ਲੱਗਾ ਸੀ। ਸੁਪਰੀਮ ਕੋਰਟ ਮਾਮਲਾ ਗਿਆ ਸੀ ਤੇ 35 ਕੇਸ ਵੀ ਚੱਲੇ, ਕੁਝ ਪੁਲਿਸ ਅਫਸਰ ਨੂੰ ਸਜ਼ਾ ਵੀ ਹੋਈ, 1500 ਪਰਿਵਾਰਾਂ ਨੂੰ ਮੁਆਵਜ਼ਾ ਵੀ ਮਿਲਿਆ ਸੀ। ਉਸ ਤੋਂ ਬਾਅਦ ਦੂਜੀ ਐਫਰਟ ਹੋਈ ਕਿ ਕਿੰਨੇ ਕੁ ਬੰਦੇ ਮਰੇ, ਉਹ ਸੀ ਰਾਮ ਨਾਰਾਇਣ ਕੁਮਾਰ ਨੇ। ਉਹ 2700 ਕੇਸਿਸ ਹੋਰ ਲੱਭੇ ਸੀ ਉਹਨੇ ਅਲੱਗ-ਅਲੱਗ ਪਿੰਡਾਂ ਵਿੱਚ ਜਾ ਕੇ। ਉਹ ਜ਼ਿਆਦਾਤਰ ਉਹੀ ਬਾਰਡਰ ਡਿਸਟ੍ਰਿਕਟ ਦੇ ਕੇਸ ਸੀ ਤਿੰਨੋਂ। ਤੇ ਉਹਨੇ ਦੋ ਕਿਤਾਬਾਂ ਛਾਪਤੀਆਂ, ਪਰ ਉਸ 'ਤੇ ਕੋਈ ਜੁਡੀਸ਼ੀਅਲ ਪ੍ਰੋਸੀਡਿੰਗ ਨਹੀਂ ਹੋਈ। ਰਿਡਿਊਸ ਟੂ ਐਸ਼ਿਜ਼ ਦੋ ਕਿਤਾਬਾਂ ਵਿੱਚ ਬੜੀਆਂ ਡਿਟੇਲਸ ਹੈ, ਨਾਮ ਵੀ ਹੈ, ਕਿਹੜੇ ਅਫਸਰ ਨੇ ਚੁੱਕਿਆ, ਕਦੋਂ ਚੁੱਕਿਆ, ਕਿਹੜੇ ਗਵਾਹਾਂ ਦਾ ਨਾਮ ਵੀ ਹੈ, ਮਗਰ ਉਸ 'ਤੇ ਕੋਈ ਕੇਸ ਦਾਇਰ ਨਹੀਂ ਸੀ ਹੋਇਆ। ਤੀਜੀ ਐਫਰਟ ਕੀਤੀ ਸੀ ਇੱਕ ਆਰਗੇਨਾਈਜੇਸ਼ਨ ਨੇ ਇਨਸਾਫ ਇੰਟਰਨੈਸ਼ਨਲ, ਤੇ ਉਹਨਾਂ ਨੇ 5500 ਹੋਰ ਕੇਸ ਲੱਭੇ ਸੀ। ਉਹਨਾਂ ਨੇ ਵੀ ਵੈਬਸਾਈਟ ਬਣਾਤਾ, ਰਿਸਰਚ ਮੁੱਦਾ ਬਣਾਇਆ, ਬਟ ਉਹਨਾਂ ਨੇ ਉਸ 'ਤੇ ਕੋਈ ਲੀਗਲ ਪ੍ਰੋਸੀਡਿੰਗ ਨਹੀਂ ਸੀ ਕੀਤੀ। ਜਿਹੜੀ ਚੌਥੀ ਐਫਰਟ ਜਿਸ ਤੋਂ ਇਹ ਕੇਸ ਸ਼ੁਰੂ ਹੋਇਆ ਹੈ, ਉਹ ਸੀ Punjab Advocacy Documentation and Advocacy Project. ਇੱਕ ਲਾਇਰ ਨੇ ਸ਼ੁਰੂ ਕੀਤਾ ਸੀ, ਸਤਨਾਮ ਸਿੰਘ ਬੈਂਸ, ਯੂਕੇ ਤੋਂ। ਫਿਰ ਉਹਨੇ 8 ਸਾਲ ਇੱਥੇ ਕੰਮ ਕੀਤਾ, ਉਹਦੀ ਟੀਮ ਨੇ ਇੱਥੇ ਕੰਮ ਕੀਤਾ। ਤਾਂ ਉਹਨੇ ਪੁਰਾਣੇ ਕੇਸਾਂ ਤੋਂ ਬਾਅਦ 6200 ਕੇਸ ਹੋਰ ਲੱਭੇ, ਜਿੱਥੇ ਕਿ ਹਲੇ ਵੀ ਲੋਕਾਂ ਨੂੰ ਯਾਦ ਹੈ, ਸਬੂਤ ਹੈਗਾ। ਹੁਣ RTI act ਆ ਗਿਆ ਸੀ, ਉਹਨੇ ਉਹਦੇ ਵਿੱਚ FIR ਦੇ ਕਾਪੀਆਂ ਮੰਗੀਆਂ। ਉਸ ਕਾਪੀਆਂ FIR ਤੋਂ ਇਹ ਪਤਾ ਚੱਲਦਾ ਸੀ ਕਿਹੜੇ ਬੰਦੇ ਨੂੰ ਕਿਹੜੇ ਪੁਲਿਸ ਅਫਸਰ ਨੇ ਕਦੋਂ ਚੁੱਕਿਆ।
ਤੇ ਕਿਵੇਂ ਉਹਨੂੰ ਮਾਰ ਦਿੱਤਾ। ਤੇ ਉਹਨੇ ਉਸ ਤੋਂ ਫਿਰ 174 ਕੇਸਾਂ ਵਿੱਚ ਉਹਨੂੰ ਬੜਾ ਕੰਕਰੀਟ ਐਵੀਡੈਂਸ ਮਿਲਿਆ ਕਿ ਇਹ ਝੂਠੇ ਮੁਕਾਬਲੇ ਆ, ਚੁੱਕ ਕੇ ਮਾਰੇ ਨੇ। ਤਾਂ ਉਹਨੇ ਪੂਰੀ ਡਾਟਾ ਕੰਪਾਈਲ ਕੀਤਾ, ਇੱਕ ਪੀਪਲਸ ਟ੍ਰਿਬਿਊਨਲ ਬਣਾਇਆ, ਉੱਥੇ ਜੱਜਾਂ ਨੂੰ ਬੁਲਾਇਆ, ਉਹਨਾਂ ਸਾਹਮਣੇ ਸਾਰਾ ਡਾਟਾ ਰੱਖਿਆ ਤੇ ਉਹਨਾਂ ਤੇ ਫਿਰ ਉੱਥੇ ਡਿਸੀਜਨ ਲਿਆ ਗਿਆ ਕਿ ਇਹਨੂੰ ਕੋਰਟ ਵਿੱਚ ਲਿਆ ਜਾਏ, ਕਿਉਂਕਿ ਉਸ ਵੇਲੇ ਹੀ ਮਨੀਪੁਰ ਦੇ ਵਿੱਚ ਇੱਕ ਗਰੁੱਪ ਨੇ ਇੰਨੀ ਐਫਰਟ ਕੀਤੀ ਸੀ। ਉਹਨਾਂ ਨੇ 78 ਤੋਂ 2012 ਤੱਕ ਕੋਈ 1500 ਕੇਸ ਲੱਭੇ ਸੀ ਔਰ ਉੱਥੇ ਉਹ ਸੁਪਰੀਮ ਕੋਰਟ ਲੈ ਗਏ ਸੀ। ਤਾਂ ਸੁਪਰੀਮ ਕੋਰਟ ਦੇ ਪ੍ਰੋਸੀਡਿੰਗਾਂ ਹਲੇ ਵੀ ਚੱਲ ਰਹੀਆਂ। ਸੁਪਰੀਮ ਕੋਰਟ ਨੇ ਉਹਦੀ ਕੋਈ ਸੈਂਪਲ ਕੇਸਾਂ ਦੀ ਇਨਕੁਆਇਰੀ ਕਰਾਈ, ਜਦੋਂ ਸੱਚੇ ਪਾਏ ਗਏ ਤਾਂ ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਉਹਨਾਂ ਦਾ ਟਰਾਇਲ ਵੀ ਸ਼ੁਰੂ ਕੀਤਾ। ਤੇ ਉਸੇ ਲਾਈਨ ਤੇ ਅਸੀਂ ਇਹ ਕੇਸ ਪਾਇਆ ਸੀ 2019 ਦੇ ਵਿੱਚ ਕਿ ਇਹ ਜਿਹੜੇ 6000 ਕੇਸਿਸ ਹੈ, ਇਹ ਪਰਿਵਾਰਾਂ ਨੂੰ ਜੇ ਐਵੀਡੈਂਸ ਐਗਜ਼ਿਸਟ ਕਰਦਾ ਜਾਂ ਕੋਈ ਕਮਿਸ਼ਨ ਬਣਾਓ ਜਾਂ ਕਿਸੇ ਏਜੰਸੀ ਨੂੰ ਦਿਓ, ਘੱਟੋ ਘੱਟ ਜਿਹੜਾ ਵੱਡਾ ਬੇਇਨਸਾਫੀ ਹੈ, ਜਿੱਥੇ ਵਰਚੁਅਲੀ ਤਾਂ ਮਾਸ ਕਿਲਿੰਗ ਹੀ ਹੋ ਗਈ ਨਾ, ਜਦੋਂ ਹਜ਼ਾਰਾਂ ਦੀ ਗੱਲ ਹੋਵੇ। ਇੱਕ ਬੰਦੇ ਦਾ ਕਿਲ ਕਰਨਾ ਤਾਂ ਮਰਡਰ ਹੈ, ਹਜ਼ਾਰਾਂ ਦਾ ਕਿਲ ਕਰਨਾ ਤਾਂ ਤੁਸੀਂ ਇਹਨੂੰ ਜੈਨੋਸਾਈਡ ਕਹਿ, ਜੋ ਮਰਜ਼ੀ ਕਹਿ ਲਓ, ਮਾਸ ਕਿਲਿੰਗ ਹੈਗੀ ਹੈ। ਤੇ ਇਦਾਂ ਦਾ ਕ੍ਰਾਈਮ ਜੇ ਤੁਸੀਂ ਨਹੀਂ ਇਨਵੈਸਟੀਗੇਟ ਕਰਦੇ ਤਾਂ ਉਹਨਾਂ ਕ੍ਰਾਈਮ ਦੇ ਵਿੱਚ ਫਿਰ ਉਹ ਦੁਬਾਰਾ ਹੁੰਦੇ ਨੇ। ਤੁਸੀਂ ਦੇਖਿਆ ਹੁਣ ਫੇਕ ਐਨਕਾਊਂਟਰ ਦੁਬਾਰਾ ਸ਼ੁਰੂ ਹੋ ਗਏ ਪੰਜਾਬ ਵਿੱਚ, ਕਿਉਂਕਿ ਉਹ ਪੁਰਾਣੇ ਫੇਕ ਐਨਕਾਊਂਟਰਾਂ ਦੀਆਂ ਸਜ਼ਾਵਾਂ ਨਹੀਂ ਮਿਲੀਆਂ। ਤਾਂ ਜਿੱਥੇ ਮਾਸ ਕਿਲਿੰਗ ਹੋਵੇ, ਉੱਥੇ ਕੋਈ ਲਿਮਿਟੇਸ਼ਨ ਆਫ ਟਾਈਮ ਨਹੀਂ ਹੁੰਦੀ। ਉਹ ਇਨਵੈਸਟੀਗੇਸ਼ਨ 100 ਸਾਲ ਬਾਅਦ ਹੀ ਹੋ ਸਕਦੀ ਹੈ, 50 ਸਾਲ ਵੀ ਹੋ ਸਕਦੀ ਹੈ, ਤਾਂ ਕਿ ਇਹ ਚੀਜ਼ਾਂ ਵਾਪਸ ਨਾ ਸਮਾਜ ਵਿੱਚ ਵਾਪਰਨ। ਇਸੇ ਭਾਵਨਾ ਨਾਲ ਅਸੀਂ 2019 ਦੇ ਵਿੱਚ ਦਾ ਵਿਕਟਿਮਸ ਫੈਮਲੀਆਂ ਨੂੰ ਨਾਲ ਲੈ ਕੇ ਇਹ ਪਟੀਸ਼ਨ ਫਾਈਲ ਕੀਤੀ ਸੀ ਕਿ ਇਸ ਕੇਸ ਦੀ ਤਫਤੀਸ਼ ਕੀਤੀ ਜਾਵੇ। ਇਹ ਸਾਰਾ ਐਵੀਡੈਂਸ ਲਾਇਆ ਸੀ, ਕੋਈ 800 ਪੇਜਾਂ ਦੀ ਪਟੀਸ਼ਨ ਹੈ, ਸਾਰੇ ਸਬੂਤ ਨਾਲ ਲਾਏ ਨੇ। ਤੇ 2019 ਤੋਂ ਲੈ ਕੇ 224 ਅੱਜ ਤੱਕ ਇਸ ਕੇਸ ਵਿੱਚ ਗਵਰਨਮੈਂਟ ਆਫ ਇੰਡੀਆ ਟਾਈਮ ਹੀ ਮੰਗਦੇ ਰਹੇ ਕਿ ਅਸੀਂ ਜੀ ਇੰਸਟਰਕਸ਼ਨਾਂ ਲੈ ਕੇ ਆਪ ਹੀ ਕੁਝ ਕਰਾਂਗੇ।
ਕੈਮਰਾਮੈਨ ਤਜਿੰਦਰ ਦੇ ਨਾਲ ਰੋਹਿਤ ਪੱਕਾ, ਜ਼ੀ ਮੀਡੀਆ, ਚੰਡੀਗੜ੍ਹ।